ਹੁਣ ਕਿਵੇਂ ਆ? ਕੀ ਹੁਣ ਤੂੰ ਤਾਂ ਆਂਹਦਾ ਸੀ ਪਿੰਡ ਜਾਣਾ ਤੇ ਫਿਰ ਹੁਣ ਇਹ ਕਹਿੰਦੇ ਹਜੇ ਅਸੀਂ ਨਹੀਂ ਲਿਜਾ ਸਕਦੇ, ਕਿਵੇਂ ਫਿਰ ਹੁਣ ਤੂੰ?
ਹੁਣ ਇਹਨਾਂ ਦੀ ਸਲਾਹ ਹੈ ਜੀ ਜੋ ਹੈ, ਮੇਰੀ ਤਾਂ ਸਲਾਹ ਖਤਮ ਹੋ ਗਈ ਉਹ। ਹੁਣ ਜੇ ਲਿਜਾਈ ਨਹੀਂ ਰਹੇ ਤਾਂ ਮੈਂ ਜ਼ਬਰਦਸਤੀ ਕਰਨ ਤੁਰਿਆ। ਜੇ ਕਹਿਣਗੇ ਵੀ ਤੈਨੇ ਉਰੇ ਰਹਿਣਾ ਤਾਂ ਰਹਾਂਗਾ।
ਮੈਂ ਕਿਹਾ ਸੀ ਇਹਨਾਂ ਨੂੰ, ਮੈਂ ਕਿਹਾ ਥੋੜਾ ਟਾਈਮ ਵਾਸਤੇ ਲੈ ਜਾਓ।
ਮੈਂ ਤਾਂ ਉਹੀ ਕਹਿ ਰਿਹਾ।
ਹਾਂ, ਇਹ ਕਹਿੰਦੇ ਸਾਥੋਂ ਨਹੀਂ ਸਾਂਭਿਆ ਜਾਣਾ, ਸੂਤ ਨਹੀਂ ਆਉਣਾ।
ਮੈਂ ਤਾਂ ਇਹੀ ਕਿਹਾ, ਮੈਂ ਕਿਹਾ ਕਿ 15-20 ਦਿਨ ਮਹੀਨਾ ਮੈਨੂੰ ਵੀ ਥੋੜਾ ਘਰੇ ਰਿਲੈਕਸ ਲੈਣ ਦਿਓ। ਇਹ ਚਾਹੁੰਦਾ ਸੀ ਮੈਂ। ਜੇ ਤੇ ਭੇਜ ਸਕਦੇ ਹੋ ਮੈਂ
ਮੈਂ ਤਾਂ ਭੇਜ ਦੂੰ, ਮੈਂ ਤਾਂ ਕਿਹਾ ਤੇਰੀ ਵਾਈਫ ਨੂੰ ਵੀ ਲੈ ਜਾਓ ਭਾਈ, 15-20 ਦਿਨ ਲੈ ਜਾਓ, ਪਰ ਉਹ ਕਹਿੰਦੇ ਅਸੀਂ ਨਹੀਂ ਲਿਜਾ ਸਕਦੇ, ਸਾਥੋਂ ਨਹੀਂ ਸਾਂਭਣਾ।
ਫਿਰ ਇਹਨਾਂ ਦੇ ਜੋ ਹੁਕਮ ਹੈ, ਮੈਂ ਕਹਿੰਦਾ ਉਹ ਮੈਨੂੰ ਮਨਜ਼ੂਰ ਹੈ। ਉਹ ਕਹਿੰਦੇ ਨਹੀਂ ਲੈ ਜਾ ਸਕਦੇ ਨਾ, ਤਾਂ ਛੱਡੋ। ਅੱਜ ਤੋਂ ਬਾਅਦ ਨਾ ਮੈਂ ਫੋਨ ਕਰਾਂ ਨਾ ਤੁਸੀਂ ਕਰਿਓ, ਬਸ ਜਦ ਠੀਕ ਹੋਵਾਂਗਾ ਜਦ ਗੱਲ ਕਰਾਂਗੇ।
ਫਿਰ ਤੂੰ ਜੀ ਲਾ ਕੇ ਰਹਿ ਨਾ, ਫਿਰ ਤੂੰ ਜੀ ਨਹੀਂ ਲਾਉਂਦਾ।
ਜੀ ਤਾਂ ਮੇਰਾ ਹੁਣ ਦੇਖੋ, ਤਾਂ ਹੀ ਤਾਂ ਕਹਿ ਰਿਹਾ, ਮੈਨੂੰ ਇੱਕ 15-20 ਦਿਨ ਥੋੜਾ ਖੁੱਲੇ ਮਾਹੌਲ ਚ ਰਹਿਣ ਦਿਓ ਘਰ 'ਚ।
ਅਸੀਂ ਤਾਂ ਹੁਣ ਤੇਰੇ ਨਾਲ ਸਹਿਮਤ ਹਾਂ, ਅਸੀਂ ਤਾਂ ਇਹਨਾਂ ਨੂੰ ਵੀ ਕਿਹਾ ਸੀ, ਅਸੀਂ ਤਾਂ ਤੈਨੂੰ ਆਂਹਦੇ ਵੀ ਨਾ ਜਾ। ਹੁਣ ਤਾਂ ਅਸੀਂ ਇਹਨੂੰ ਤੇਰੀ ਵਾਈਫ ਨੂੰ ਮੈਂ ਰਾਤ ਵੀ ਕਿਹਾ ਸੀ, ਤੇਰੀ ਬੇਟੀ ਨੂੰ ਵੀ ਕਿਹਾ ਸੀ ਭਈ ਆਪਦੇ ਪਾਪਾ ਨੂੰ ਲੈ ਜਾਓ। ਹੈਂ?
ਨਾ ਵੀਰ ਜੀ, ਮੁਸ਼ਕਿਲ ਹੈ।
ਨਹੀਂ ਨਹੀਂ ਲੈ ਕੇ ਜਾਣਾ।
ਮੁਸ਼ਕਿਲ ਹੈ।
ਬਸ ਠੀਕ ਹੈ ਫਿਰ।
ਦੱਸੋ ਹੁਣ, ਦੱਸ ਉਹ ਹਾਂ ਤੇ ਮੁਸ਼ਕਲ ਆ, ਨਹੀਂ ਲਿਜਾ ਸਕਦੇ ਫਿਰ ਹੁਣ।
ਨਿਬੇੜੋ ਫਿਰ। ਫਿਰ ਬਸ ਗੱਲ ਖਤਮ ਕਰੋ, ਹੋਰ ਕਿਆ।
ਹੂੰ।
ਚਾਹੇ ਮੈਂ ਜੀਆਂ ਚਾਹੇ ਮਰਾਂ, ਮੈਨੂੰ ਆਪਣਾ ਇਹ ਤਾਂ ਪਤਾ ਹੋਏਗਾ ਮੈਂ ਉਰੇ ਰਹਿਣਾ ਵੀ ਕਿੱਦਾਂ ਰਹਿਣਾ,
ਬਾਕੀ ਇਹਨਾਂ ਦੀ ਮੰਮੀ ਨੂੰ ਪਤਾ ਵਾ ਨਾ।
ਹੂੰ।
ਪਿਆਰ ਨਾਲ ਰਹਿਣਾ ਕਿ ਗੁੱਸੇ ਨਾਲ ਰਹਿਣਾ।
ਹੂੰ।
ਮੈਨੂੰ ਇਹ ਤਾਂ ਹੋਏਗਾ ਮੇਰਾ ਘਰ ਹੀ ਹੈ।
ਕਾਹਤੋਂ ਨਹੀਂ ਲੈ ਕੇ ਜਾਂਦੇ ਤੁਸੀਂ?
ਵੀਰ ਜੀ, ਮੈਂ ਕੰਮ ਕਮਾਵਾਂਗੀ ਜਾਂ ਦੇਖਾਂਗੀ, ਦੱਸੋ ਆਪ ਦੱਸੋ।
ਹੂੰ। ਕੋਈ 10 ਕੁ ਦਿਨ ਲਵਾ ਲਓ, 10 ਕੁ ਦਿਨ।
ਇੱਧਰ ਸਾਡੇ ਘਰ ਵੀ ਉੱਪਰ ਹੈ, ਚਾਹੇ ਫੋਨ।
ਮੇਰਾ ਹੀ ਮਾਹੌਲ ਥੋੜਾ ਬਦਲ ਦਿਓ, ਦਿਮਾਗ ਥੋੜਾ ਘੁੰਮਣ ਦਿਓ, ਕਿਉਂਕਿ ਮੇਰਾ ਦਿਮਾਗ ਉਰੇ ਦੀ ਨਾ ਬੌਂਦਲ ਚੁੱਕਾ ਹੈ ਪੂਰਾ।
ਹੂੰ।
ਮੰਮੀ, ਘਰ ਸਾਡਾ ਉੱਤੇ ਆ।
ਘਰ ਤੁਹਾਡਾ ਉੱਤੇ ਆ ਤੇ ਕੋਈ ਨਹੀਂ, ਫਿਰ ਇੱਕ ਵਾਰੀ ਚੜਾ ਦਿਓ ਜੇ ਉੱਤੇ।
ਹਾਂ, ਅੱਛਾ। ਬਾਈ ਮੁੱਸੇ ਆ, ਸਾਨੂੰ ਪਤਾ ਨਹੀਂ।
ਮੁਸ਼ਕਲ ਆ।
ਹਾਂ ਵੀਰੇ, ਮੁਸ਼ਕਿਲ ਹੈ। ਬਸ ਹੁਣ ਐ ਤਾਂ ਜਾਇਆ ਕੋਟੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਿਨੋਦ ਕੁਮਾਰ ਨੂੰ ਤਕਰੀਬਨ 5-6 ਮਹੀਨੇ ਹੋ ਗਏ ਆਪਣੇ ਕੋਲ ਇੱਥੇ ਆਏ ਨੂੰ। ਵਿਨੋਦ ਕੁਮਾਰ ਪੈਰਾਲਾਈਜ਼ ਹੋ ਗਿਆ ਸੀ, ਬੈੱਡ ਤੇ ਹੀ ਪਿਆ ਸੀ 8 ਮਹੀਨੇ ਤੋਂ, ਪਰ ਵਾਹਿਗੁਰੂ ਦੀ ਕਿਰਪਾ ਨਾਲ ਆਪਣੇ ਕੋਲੇ ਆ ਕੇ ਥੋੜਾ ਬਹੁਤਾ ਤੁਰਨ ਲੱਗ ਗਿਆ, ਐਫਰਟ ਕਰਦਾ। ਇਹਦਾ ਪਰਿਵਾਰ ਆ, ਵਾਈਫ ਆਈ ਆ ਵਿਨੋਦ ਦੀ ਤੇ ਇਹ ਬੇਟੀ ਆਈ ਆ ਵਿਨੋਦ ਦੀ ਮਿਲਣ, ਕਿਉਂਕਿ ਵਿਨੋਦ ਦਿਲ ਨਹੀਂ ਲਾ ਰਿਹਾ ਸੀ। ਬਾਰ-ਬਾਰ ਇਹਦੇ ਦਿਮਾਗ 'ਚ ਇਹੀ ਗੱਲ ਸੀ, ਮੈਂ ਘਰੇ ਜਾਣਾ, ਮੇਰਾ ਘਰੇ ਗੇੜਾ ਕਢਾ ਦਿਓ। ਫਿਰ ਵੀ ਘਰ ਦੀ ਖਿੱਚ ਤਾਂ ਭਾਈ ਪੈਂਦੀ ਆ। ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਭਾਈ ਇਹਨੂੰ 10-15 ਦਿਨ ਲੈ ਜਾਓ, ਪਰ ਪਰਿਵਾਰ ਉਹ ਕਹਿੰਦੇ ਵੀ ਅਸੀਂ ਨਹੀਂ ਲਿਜਾ ਸਕਦੇ, ਅਸੀਂ ਨਹੀਂ ਸਾਂਭ ਸਕਦੇ। ਹੁਣ ਸਾਨੂੰ ਵੀ ਇੱਥੇ ਸਮਝ ਨਹੀਂ ਆਉਂਦੀ ਵੀ ਅਸੀਂ ਇੱਥੇ ਕੀ ਕਰੀਏ, ਅਸੀਂ ਧੱਕੇ ਨਾਲ ਇਹਨੂੰ ਰੱਖ ਨਹੀਂ ਸਕਦੇ। ਉਹ ਪਰਿਵਾਰ ਲਿਜਾ ਕੇ ਰਾਜੀ ਨਹੀਂ। ਵਿਨੋਦ ਕਹਿੰਦਾ ਮੇਰਾ ਇੱਥੇ ਦਿਲ ਨਹੀਂ ਲੱਗਦਾ, ਮੈਂ ਘਰੇ ਗੇੜਾ ਕੱਢ ਕੇ ਆਉਣਾ। ਵਿਨੋਦ, ਫਿਰ ਤੂੰ ਹੁਣ ਦਿਲ ਲਾ ਕੇ ਰਹਿ ਬਾਈ, ਜਦੋਂ ਹੁਣ ਲਿਜਾਂਦੇ ਨਹੀਂ ਕੀ ਕਰ ਸਕਦੇ ਆਪਾਂ?
ਉਹੀ ਤਾਂ ਕਹਿ ਰਿਹਾ।
ਕੋਈ ਅਸੀਂ ਤੇਰੇ ਭੈਣ ਭਰਾ, ਹੁਣ ਤੈਨੂੰ ਇੱਥੇ ਕਿਸੇ ਚੀਜ਼ ਦੀ ਕਮੀ ਤਾਂ ਹੈ ਨਹੀਂ, ਪਰ ਤੇਰਾ ਜਿਹੜਾ ਦਿਲ ਆ ਉਹ ਤੈਨੂੰ ਆਪ ਨੂੰ ਲਾਉਣਾ ਪੈਣਾ, ਜਿਹੜਾ ਤੇਰਾ ਜੀ ਆ,
ਉਹੀ ਤਾਂ ਕਹਿ ਰਿਹਾ ਜੀ।
ਹਨਾ?
ਉਹੀ ਤਾਂ ਕਹਿ ਰਿਹਾ, ਜਦ ਅਗਲੇ ਕਹਿੰਦੇ ਲੈ ਕੇ ਨਹੀਂ ਜਾਣਾ, ਫਿਰ ਮੈਨੂੰ ਆਪਣੇ ਆਪ ਨੂੰ ਯਕੀਨ ਤਾਂ ਕਰਨਾ ਹੀ ਪੈਣਾ ਵੀ ਮੇਰਾ ਕੋਈ ਨਹੀਂ ਹੈ, ਤਾਂ ਹੀ ਦਿਲ ਲੱਗੇਗਾ, ਏਦਾਂ ਹੀ ਲੱਗਣਾ।
ਹਾਂ, ਫੇਰ ਕੀ ਕਰ ਸਕਦੇ ਹਾਂ? ਬਿਲਕੁਲ।
ਕੋਈ ਨਹੀਂ, ਅਸੀਂ ਤੇਰੇ ਹੈਗੇ ਆ, ਤੇਰੇ ਭਰਾ ਅਸੀਂ।
ਉਹ ਤਾਂ ਕੋਈ ਨਾ ਗੱਲ ਸਰ, ਮਗਰ ਦਿਲ ਹੈ ਨਾ ਜਿਹੜਾ, ਇਹ ਮਨ ਡੋਲ ਦਿੰਦਾ।
ਅੰਦਰ ਦੀ ਪਤਾ ਕੀ ਚੀਜ਼ ਹੈ ਵੀਡੀਓ
ਕੋਈ ਨੀ। ਕੋਈ ਗੱਲ ਨਹੀਂ, ਵਾਹਿਗੁਰੂ ਮਿਹਰ ਕਰੇ। ਭਾਈ, ਪਰਿਵਾਰ ਨੂੰ ਬੇਨਤੀ ਕੀਤੀ ਸੀ ਅਸੀਂ, ਪਰ ਪਰਿਵਾਰ ਨੇ ਆਪਦੀਆਂ ਮਜਬੂਰੀਆਂ ਗਿਣਾਤੀਆਂ, ਭਾਈ ਸਾਡੀਆਂ ਆਹ ਮਜਬੂਰੀਆਂ, ਅਸੀਂ ਨਹੀਂ ਲਿਜਾ ਸਕਦੇ। ਹੁਣ ਤੁਸੀਂ ਅਰਦਾਸ ਕਰਿਓ ਵਿਨੋਦ ਵਾਸਤੇ ਵੀ ਕਿ ਵਿਨੋਦ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਹੋ ਜੇ, ਆਪਦੇ ਪੈਰਾਂ ਤੇ ਆਰਾਮ ਨਾਲ ਚੱਲਣ ਯੋਗ ਹੋ ਜੇ, ਫਿਰ ਆਪ ਹੀ ਆਪਣੇ ਘਰੇ ਚਲਾ ਜਾਵੇ। ਜੇ ਪਰਿਵਾਰ ਨਹੀਂ ਵੀ ਲਿਜਾਂਦਾ ਤਾਂ ਆਪਣੇ ਆਪ ਨੂੰ ਸਾਂਭਣ ਜੋਗਾ ਤਾਂ ਹੋ ਜੇ। ਧੰਨਵਾਦ ਜੀ, ਜਰੂਰ ਅਰਦਾਸ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।